ਲੈ।
ਇਹ ਗੱਲ ਆ, ਬੈਠਣ ਜਾਂਦਾ ਦੇਖੋ।
ਲੈ।
ਤੱਤਾ ਪਾਰਟੀ ਆ, ਝਾੜ ਨਹੀਂ ਡਈ, ਪਤਾ ਨਹੀਂ ਕੀ ਗੱਲ।
ਉਹਨਾਂ ਨੇ ਸਾਨੂੰ ਵੀ ਦੇਤਾ ਕੁੱਖ।
ਨਾ ਸਹੀ ਗੱਲ ਆ, ਦੂਜਿਆਂ ਨੂੰ ਕਰਤਾ ਇਹਨਾਂ ਨੇ।
ਮੇਥੇ।
ਆਜੋ ਇੱਥੇ।
ਯਾਰ ਮੱਖੀ ਚ ਵੱਜ ਗਏ।
ਚਲੋ ਦੁਬਾਰਾ।
ਚੱਲ ਆ ਫਿਰ, ਅੱਜ ਨੂੰ ਵਾਹੁਣਾ ਮੈਂ ਚੰਗੀ ਤਰ੍ਹਾਂ ਆ ਗਿਆ ਨਾ ਇੱਧਰ। ਛੇ ਟੇਕ ਲੈ ਹੋਰ ਤੂੰ।
ਯਾਰ ਹੁਣ ਬਹਿ ਜਾਓ ਚੰਗੀ ਤਰ੍ਹਾਂ ਵੇਖ।
ਪਰਵਾਹ ਨਹੀਂ ਕਰਨੀ।
ਮੈਂ ਤਾਂ
ਯਾਰ ਤੂੰ ਆਪ ਹੀ ਹਿਸਾਬ ਨਾ।
ਯਾਰ ਮੈਂ
ਉਦਾਂ ਕਹਿੰਦਾ ਵੀ ਚੱਲ ਤੇਰਾ ਨਹੀਂ, ਤੂੰ ਪੰਜਾ ਨਹੀਂ ਬੋਲਣ ਆਵੇ ਬੈਠਾ ਮੈਂ।
ਚਲੋ ਕਰਾਓ ਯਸ।
ਇਹ ਗੂਠਾ ਚੁੰਗਦਾ ਵਾ, ਮੈਂ ਅੱਗੋਂ ਬੱਧਾ ਵੇ।
ਵੱਡੀ ਹੋ ਯਾਰ।
ਹਾਈ ਥਾਂ ਤੇ ਇੰਨਾ ਕੁ ਉੱਥੇ ਕਿਤੇ ਬੰਨੀ ਜਾਂਦੇ ਆ। ਇੰਨਾ ਕੀ ਆ?
ਮਸ਼ੇ ਮਸ਼ੇ ਦੇ ਗੜੀ ਜਿਹੜਾ ਟਾਇਰ ਰੱਖਿਆ ਨਾ, ਇਹ ਇੰਨੇ ਕੁ ਪੱਠੇ ਪੈਂਦੇ ਜਿੰਨਾ ਕਾ ਚੂੜੇ ਦਾ ਥਾਂ ਹੋਣਾ, ਇੰਨੇ ਕੀ ਪੱਠੇ ਪੈਂਦੇ ਅੱਜ ਤੇ ਉਹਨਾਂ ਵਿਚਾਰਾ ਗੁਜ਼ਾਰਾ ਕਰਨ ਡਿਆ।
ਨਹੀਂ ਤੇ ਵਸ਼ਾ ਪਾ ਲਓ, ਪੱਠੇ ਪੱਠੇ ਲਿਆਉਂਦੇ ਕੰਮ ਆ ਜੂਗਾ।
ਨਾ ਨਾ।
ਮੁੜ ਕੇ ਰੇੜਾ ਵੀ ਬਣਾਉਣਾ ਪੈਣਾ।
ਉੱਤੇ ਵੀ ਦਸ ਹਜ਼ਾਰ ਲਾਉਣਾ ਪੈਣਾ।
ਜਾਂ ਫਿਰ ਏਦਾਂ ਕਰੀ, ਬੱਚੇ ਨੂੰ ਨਾਲ ਲੈ ਕੇ ਤੇ ਪੱਠੇ ਸਿਰ ਤੇ ਲੈ ਜਾ।
ਨਹੀਂ, ਉਹਦੇ ਉੱਤੇ ਰੱਖ।
ਆ ਜਾ ਮਗਰ ਮਗਰ ਆ ਜਾ।
ਦੋ ਇੱਕ।
ਮੈਂ ਗੱਲ ਇਹ ਸੋਚਣ ਦੀ ਸੀ ਵੀ ਅਸੀਂ ਉਹਨਾਂ ਨੂੰ ਨਾ ਸੱਦ ਲਈਏ ਇੱਥੇ ਕੱਲ ਨੂੰ। ਬੋਲ ਦੇਣਾ ਇਹਨਾਂ ਨਾਲ ਹੀ।
ਆਪੇ ਆਂਦਾ ਇਹਦਾ ਵਾ ਕੱਲੇ ਦਾ।
ਕੱਲੇ।
ਉਹਨਾਂ ਨੂੰ ਵਿਚਾਰੀ ਨੂੰ ਸਮਝ ਆ ਗਈ ਆ ਤੇ ਸਿਰ ਤੇ ਇਦਾਂ ਤਰ੍ਹਾਂ ਕੇ ਬੈਠਾ।
ਚੱਲ ਯਾਰ ਫੇਰ ਆਵਾਂ ਇਕੱਠੀਆਂ ਨੇ।
ਚਲੋ ਸੋਚਦੇ ਤੇ ਨਹੀਂ ਆ, ਮੂੰਹ ਤੇ ਕੋਈ ਵੀ ਨਹੀਂਗਾ ਕਹਿੰਦਾ ਹੈਗਾ। ਇਹ ਕਿ ਮਨ ਦੇ ਵਿੱਚ ਤੇ ਬੰਦਾ ਕਰਦਾ ਹੀ ਆ ਨਾ।
ਉਹ ਜੇ ਹੁਣ ਉਹਨਾਂ ਨਾਲ ਨਾਲ ਨਾ ਕਰਨਾ ਨਾ।
ਮਿਊਜ਼ਿਕ ਕਿੱਥੋਂ ਆ ਗਿਆ ਵਿੱਚ?
ਦੋ ਇੱਕ।
ਉਹ ਜੇ ਭਾਬੀ ਹੁਣ ਨਾਲ ਨਾ ਨਾ ਗਏ, ਨਾਲ ਨਾ ਨਾ ਯਾਰ, ਨਿਕਲ ਨਹੀਂ ਲਿਆ ਮੂੰਹ ਚੋਂ।
ਕਿਉਂ ਨਿਕਲਦੇ ਆ?
ਇਹ ਭਾਜੀ ਹੁਣ ਨਾਲ ਕਹਿ ਦੇਣਾ।
ਇਹ ਤੇਰਾ ਤੈਨੂੰ
ਭਾਜੀ ਕਹਿ ਦੋ।
ਭਾਜੀ ਨਾਲ ਕਹਿ ਦੇਣਾ। ਭਾਜੀ ਨਾਲ ਕਹਿ ਦੇਣਾ। ਉਹ ਜੇ ਭਾਜੀ ਹੁਣ ਨਾਲ ਨਾ ਨਾ ਗਏ।
ਅਬੇ ਵਿੱਚ ਚਪੇੜਾ ਮਾਰੋ, ਲਾਈਵ ਚਪੇੜਾ।
ਕੁਝ ਬੜਾ ਹੁੰਦਾ ਜਦੋਂ ਕੋਈ ਅੜ ਜਾਂਦਾ ਤੇ ਮੇਰੇ ਨਾਲ ਰਲ।
ਆ ਚੂੜਾ ਪਾ ਲਾ ਉਹਨੇ, ਚੂੜਾ ਚੂੜਾ ਪਾ ਕੇ ਤੇ ਨੱਚ ਕੇ ਦੱਸ ਕਰੇ।
ਭਾਜੀ ਨਾਲ ਨਾ ਨਾ।
ਹਾਂਜੀ ਕੀ ਪੁੱਛਿਆ ਹਾਂਜੀ।
ਅਸਲ 'ਚ ਨਾ ਉਹ ਗੱਲ ਦੇ ਵਿੱਚ ਨੰਨੇ ਬੜੇ ਆ। ਜੇ ਭਾਜੀ ਹੁਣਾਂ ਨਾਲ ਨੰਨਾ ਗਏ,
ਭਾਜੀ ਹੁਣਾਂ ਦੇ ਨਾਲ ਨਾ।
ਇਹਨੂੰ ਪੂਰਾ ਤਾਂ ਕਲੀਅਰ ਜੇ ਭਾਜੀ ਹੁਣਾਂ
ਤੂੰ ਕਹੀਂ ਇਹਨੂੰ ਕਿ ਤੂੰ ਉਹ ਕਹੀਂ ਭਲਾ ਓਏ।
ਭਾਜੀ ਹੁਣਾਂ ਦੇ ਨਾਲ ਲਾਵਾਂਗੇ।
ਇਹਨੇ
ਆ ਪਾ ਦੇ ਦੋ ਕੁੜੀਆਂ ਪਾ ਦੇ।
ਭਾਬੀ ਕਹਿੰਦੇ ਮੈਂ ਦੱਸ ਨਹੀਂ ਰੁਕ ਜਾ ਇਹਨਾਂ ਨੂੰ ਇੱਕ ਮਿੰਟ।
ਸਿਆਣਾ ਕੋਈ ਨਾ ਬਣਿਓ।
ਤੁਸੀਂ ਲਵਲੀ ਇਦਾਂ ਬੋਲ ਸਕਦੇ ਜੀ, ਮੇਰੀ ਗੱਲ ਸੁਣ, ਤੁਸੀਂ ਇਦਾਂ ਬੋਲੇ ਨਾ, ਤੁਸੀਂ ਪੂਰਾ ਬੋਲਣਾ, ਪੂਰੇ ਅੱਖਰ ਬੋਲਣੇ ਆ। ਜੇ ਭਾਜੀ ਹੁਣਾਂ ਦੇ ਨਾਲ ਅਸੀਂ ਨਾ ਗਏ।
ਭਾਜੀ ਹੁਣਾਂ ਦੇ ਨਾਲ ਅਸੀਂ ਨਾ ਗਏ।
ਹਾਂ।
ਸਿਆਣਾ ਸੱਚ ਹੀ ਗਿਆ ਵਾ।
Hello hello hello.
ਹਾਏ ਰੱਬਾ। ਹੈਲੋ।
ਉਹ ਹੁਣ ਭਾਜੀ ਨਾਲ ਵੀ ਜਾਣਾ ਪੈਣਾ ਚ ਹੋਏ ਨਾ ਹੋਏ ਨਾ।
ਐਂਡ ਵਨ।
ਉਹ ਭਾਜੀ ਨਾਲ ਵੀ ਜਾਣਾ ਪੈਣਾ ਵਾ ਨਾ, ਉਹ ਵੀ ਕਹਿਣ ਡੇ ਸੀ ਮੈਨੂੰ ਵੀ ਅਸੀਂ ਵੀ ਜਾਣਾ ਵਾ ਪਿੰਡ, ਤੇ ਜੇ ਨਾ ਗਏ ਨਾ ਉਹਨਾਂ ਫੇਰ ਗੁੱਸਾ ਕਰਨਾ ਵਾ। ਦੋ ਇੱਕ।
ਏਦਾਂ ਨਾ ਖੁਸ਼ ਰਿਹਾ ਕਰ, ਠੀਕ ਆ? ਜਦੋਂ ਬੰਦਾ ਘਰ ਆਵੇ ਨਾ, ਉਹਨੂੰ ਖੜੇ ਮਿੱਥੇ ਮਿੱਠੇ।
ਹਾਂਜੀ,
ਦੋ ਇੱਕ।
ਅੱਜ ਬੜੀ ਤਿਆਰੀ ਕੀਤੀ ਹੈ ਰੁਪਿੰਦਰ।
ਦੀਦੀ ਤਿਆਰੀ ਕੀ ਕਰਨੀ ਆ, ਇਹਨਾਂ ਨੇ ਆਉਣਾ।
ਮੈਂ ਦੋ ਇੱਕ।
ਰੁਪਿੰਦਰ ਅੱਜ ਬੜੀ ਤਿਆਰੀ ਕੀਤੀ ਹੈ।
ਦੀਦੀ ਤਿਆਰੀ ਕੀ ਕਰਨੀ ਆ, ਇਹਨਾਂ ਦਾ ਫੋਨ ਆਇਆ ਸੀ ਸਵੇਰੇ।
ਦੋ ਇੱਕ।
ਮੈਂ ਚਲ ਥੋੜਾ ਜਿਹਾ ਕੁਝ ਬਣਾ ਲੈਂਦੇ ਆ।
ਮੈਂ ਕਹਿੰਨੀ ਆ ਤੇਰੇ ਭਾਜੀ ਨੂੰ, ਫਿਰ ਉਹ ਸ਼ਹਿਰੋਂ ਲੈ ਆਉਂਦੇ ਉਹਨੂੰ।
ਆਹ ਚਲ ਜਾ ਕੇ ਲੈ।
ਦੋ ਇੱਕ।
ਚੱਲ ਤੂੰ ਨਾ ਕੁਝ ਖਾਣ ਨੂੰ ਬਣਾ ਲਾ ਤੇ ਮੈਂ ਵੀ ਤੇਰੀ ਮਦਦ ਕਰਾ ਦਿੰਦੀ ਨਾਲ, ਠੀਕ ਆ?
ਹਾਂਜੀ।
ਤੇ ਨਾਲੇ ਮੈਂ ਤੇਰੀ ਭਾਜੀ ਨੂੰ ਕਹਿੰਨੀ ਆ ਲੈਣ ਆਉਣ ਜਾ ਕੇ, ਠੀਕ ਆ? ਚੇਤਾ ਨਾ ਭੁੱਲ ਜੇ ਕਿਤੇ ਉਹਨਾਂ ਨੂੰ।
ਹਾਂਜੀ ਚੱਲ ਦੀਦੀ ਕਹਿ ਹੋ ਜਾ ਕੇ।
ਚੱਲ ਠੀਕ ਆ।
ਦੋ ਇੱਕ।
ਚੱਲ ਤੂੰ ਰਸੋਈ 'ਚ ਵੇਖ ਲੈ, ਠੀਕ ਆ? ਕੁਝ ਬਣਾ ਲਾ।
ਹੁਣ ਵੇਲਾ ਦੀਦੀ ਨਾਲ ਮੈਂ ਰਲ ਮਿਲ ਕੇ ਕੰਮ ਕਰਦੀ ਆ ਤੇ ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ। ਜਦੋਂ ਫਿਰ ਮੇਰੇ ਵਿੱਚ ਥੋੜੀ ਜਿਹੀ ਹੈਗੀ ਸੀ ਖੂਬੀ, ਖੂਬੀ ਨਹੀਂ ਹੁਣ ਨਹੀਂ ਕੋਈ ਗੱਲ ਹੋ ਜਾਂਦੀ। ਸਹੀ ਗੱਲ ਸਿਆਣਿਆਂ ਨੇ ਵੈਸੇ ਸੱਚ ਹੀ ਕਿਹਾ ਵਾ ਕਿ ਨਹੀਂ ਕੰਮ ਰਲ ਮਿਲ ਕੇ ਕਰਨਾ ਚਾਹੀਦਾ ਵਾ ਭਾਵੇਂ।
ਦੋ ਇੱਕ।
ਵੈਸੇ ਨਾ ਸਿਆਣਿਆਂ ਨੇ ਸੱਚ ਹੀ ਕਿਹਾ ਵਾ ਕਿ ਫਿਰ
ਦੋ ਇੱਕ।
ਸਿਆਣਿਆਂ ਨੇ ਵੈਸੇ ਨਾ ਸੱਚ ਹੀ ਕਿਹਾ ਵਾ ਕਿ ਏਕਤਾ 'ਚ ਹੀ ਬਲ ਹੁੰਦਾ ਵਾ।
ਠੀਕ ਦਾ ਨਾ ਵਿਚਾਰਾ।
ਕੋਈ ਗੱਲ ਨਹੀਂ, ਫੋਨ ਕਰ ਹੀ ਦੇਣਾ ਮੈਨੂੰ।
ਅੱਜ ਨਾ ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਚੱਲ ਕੇ ਲੈ ਆਉਣਾ ਉਹਨੂੰ।
ਮੈਂ ਤੇਰੇ ਫੋਨ ਦੀ ਕੋਈ ਗੱਲ ਨਹੀਂ, ਲੈ ਆਉਣਾ ਜਾ ਕੇ, ਹੈਗਾ ਟਾਈਮ ਅਜੇ।
ਠੀਕ ਆ, ਤੇ ਤੁਸੀਂ ਟਾਈਮ ਨਾਲ ਚੱਲ ਜਿਓ, ਠੀਕ ਆ?
ਕੋਈ ਗੱਲ ਨਹੀਂ, ਚੱਲ ਚੱਲਿਆ। ਇੱਕੋ ਗੱਲ ਕਰ ਹੁਣ ਕੋਈ ਹੋਰ। ਕੀ ਬਣਾਇਆ ਮੈਂ ਖਾਣ ਨੂੰ ਤੁਸੀਂ?
ਲੱਗੀ ਆ ਜੇ ਬਣਾਉਣ ਰੁਪਿੰਦਰ।
ਤੇ ਲੈ ਕੇ ਆਉਣਾ ਕੁਛ।
ਦੋ ਇੱਕ।
ਮੈਂ ਕਿਹਾ ਕੀ ਬਣਾਇਆ ਖਾਣ ਨੂੰ?
ਦੋ ਇੱਕ।
ਫਿਰ ਰਮਨ ਆਹ ਤੇ ਪੰਗਾ ਹੋਰ ਪੈ ਗਿਆ ਵਾ, ਉਹ ਤੇ ਸ਼ਹਿਰ ਮੁੰਡਾ ਕਹਿਣ ਡਿਆ ਗਏ ਆ। ਨਹੀਂ ਯਾਰ।
ਮਹਾ
ਸੰਦੀਪ ਗਿਆ ਵਾ।
ਅੱਛਾ ਅੱਛਾ।
ਤੇ ਉਹ ਫਿਰ ਰੁਪਿੰਦਰ ਕਹਿੰਦੀ ਇਕੱਠੇ ਚੱਲ ਜਾਈਂ ਕੱਲ ਨੂੰ।
ਤੇ ਕੋਈ ਗੱਲ ਨਹੀਂ, ਅੱਜ ਹੀ ਚੱਲ ਜੰਨੇ ਆ।
ਨਹੀਂ ਅੱਜ ਥੱਕਾ ਟੁੱਟਾ ਆਇਆ ਵਾਂ।
ਟੱਕਾ ਟੁੱਟਾ।
ਹੋਰ ਠੀਕ ਠਾਕ ਪੁੱਜ ਗਏ?
ਦੋ ਇੱਕ।
ਹੋਰ ਕਿਵੇਂ, ਠੀਕ ਠਾਕ ਰਿਹਾ ਸਫ਼ਰ?
ਹਾਂ ਠੀਕ ਠਾਕ ਰਿਹਾ।
ਵਨ।
ਅੱਜ ਨਾ ਰੁਪਿੰਦਰ ਵਿਚਾਰੀ ਸਵੇਰ ਦੀ ਕੰਮ ਕਰਨ ਡਈ ਆ, ਉਹਨੇ ਬੜਾ ਕੁਝ ਬਣਾਇਆ ਤੇਰੇ ਵਾਸਤੇ।
ਅੱਛਾ।
ਤੇ
ਮੈਂ ਪਾਣੀ ਪੀਣਾ।
ਜੇ ਹੁਣ ਉਧਰ ਨੂੰ ਚਲ ਗਏ ਤੇ ਫਿਰ ਉਹ ਬਹੁਤ ਸਾਰਾ ਕੁਝ ਵੇਸਟ ਹੀ ਜਾਣਾ ਵਾ। ਏਦਾਂ ਕਰ ਵੀ ਉਹ
ਦੋ ਇੱਕ।
ਅੱਜ ਤੇ ਨਾ ਰੁਪਿੰਦਰ ਵਿਚਾਰੀ ਸਵੇਰ ਦੀ ਲੱਗੀ ਆ, ਪਹਿਲਾਂ ਵਿਚਾਰੀ ਨੇ ਸਫਾਈਆਂ ਕੀਤੀਆਂ ਰਸੋਈ 'ਚ।
ਗੋ ਗੋ ਗੋ।
ਗੋਹਾ ਰਹਿ ਗਿਆ ਸੁੱਟਣ ਵਾਲਾ, ਉਹ ਨੀ ਸੁੱਟਿਆ।
ਗੋਆ ਨਹੀਂ ਸੁੱਟਿਆ ਬਸ।
ਬਾਕੀ ਸਾਰੇ ਕੰਮ ਕਰ ਲਏ।
ਵਨ।
ਅੱਜ ਨਾ ਰੁਪਿੰਦਰ ਵਿਚਾਰੀ ਨਾ ਸਵੇਰ ਦੀ ਲੱਗੀ ਆ, ਪਹਿਲਾਂ ਸਫਾਈਆਂ ਕੀਤੀਆਂ, ਫਿਰ ਰਸੋਈ 'ਚ ਕੰਮ ਕੀਤਾ, ਤੇਰੀ ਮਨਪਸੰਦ ਦਾ ਉਹਨੇ ਸਾਰਾ ਕੁਝ ਬਣਾਇਆ।
ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਆ ਕਿ।
ਲੈ
ਇਹ ਗੱਲ ਆ, ਬੈਠਣ ਜਾਂਦਾ ਦੇਖੋ।
ਲੈ।
ਤੱਤਾ ਪਾਰਟੀ ਆ, ਝਾੜ ਨਹੀਂ ਡਈ, ਪਤਾ ਨਹੀਂ ਕੀ ਗੱਲ।
ਉਹਨਾਂ ਨੇ ਸਾਨੂੰ ਵੀ ਦੇਤਾ ਕੋਖੋ।
ਨਾ ਸਹੀ ਗੱਲ ਆ, ਦੂਜਿਆਂ ਨੂੰ ਕਰਤਾ ਇਹਨਾਂ ਨੇ।
ਮੇਥੇ।
ਆਜੋ ਇੱਥੇ।
ਯਾਰ ਮੱਖੀ ਚ ਵੱਜ ਗਏ।
ਚਲੋ ਦੁਬਾਰਾ।
ਚੱਲ ਆਓ ਫਿਰ, ਅੱਜ ਨੂੰ ਵਾਉਣਾ ਮੈਂ ਚੰਗੀ ਤਰ੍ਹਾਂ ਆ ਗਿਆ ਨਾ ਇੱਧਰ ਛੇ ਟੇਕ ਲੈ ਹੋਰ ਤੂੰ।
ਯਾਰ ਹੁਣ ਬਹਿ ਜਾਓ ਚੰਗੀ ਤਰ੍ਹਾਂ ਵੇਖ।
ਪਰਵਾਹ ਨਹੀਂ ਕਰਨੀ।
ਮੈਂ ਤਾਂ
ਯਾਰ ਤੂੰ ਆਪ ਹੀ ਹਿਸਾਬ ਨਾ ਉਦਾਂ ਕਹਿੰਦਾ ਵੀ ਚੱਲ ਤੇਰਾ ਨਹੀਂ, ਤੂੰ ਪੰਜਾ ਨਹੀਂ ਬੋਲਣ ਆਵੇ ਬੈਠਾ ਮੈਂ।
ਯਾਰ ਮੈਂ ਚਲੋ ਕਰਾਓ ਯਸ।
ਇਹ ਗੂਠਾ ਚੁੰਗਦਾ ਵਾ, ਮੈਂ ਅੱਗੋਂ ਬੱਧਾ ਵੇ।
ਵੱਡੀ ਹੋ ਯਾਰ।
ਹਾਈ ਤਾਂ ਤੇ ਇੰਨਾ ਕੁ ਉੱਥੇ ਕਿਤੇ ਬੰਨੀ ਜਾਂਦੇ ਆ। ਇੰਨਾ ਕੀ ਆ?
ਮਛੇ ਮਛੇ ਦੇ ਗੜੀ ਜਿਹੜਾ ਟਾਇਰ ਰੱਖਿਆ ਨਾ, ਇਹ ਇੰਨੇ ਕੁ ਪੱਠੇ ਪੈਂਦੇ ਜਿੰਨਾ ਕਾ ਚੂੜੇ ਦਾ ਥਾਂ ਹੋਣਾ, ਇੰਨੇ ਕੀ ਪੱਠੇ ਪੈਂਦੇ ਅੱਜ ਤੇ ਉਹਨਾਂ ਵਿਚਾਰਾ ਗੁਜ਼ਾਰਾ ਕਰਨੇ।
ਨਹੀਂ ਤੇ ਬੱਛਾ ਪਾ ਲਓ, ਪੱਠੇ ਪੱਠੇ ਲਿਆਉਂਦੇ ਕੰਮ ਆ ਜਾਊਗਾ।
ਨਾ ਨਾ।
ਮੁੜ ਕੇ ਰੇੜਾ ਵੀ ਬਣਾਉਣਾ ਪੈਣਾ।
ਉੱਤੇ ਵੀ ਦਸ ਹਜ਼ਾਰ ਲਾਉਣਾ ਪੈਣਾ।
ਜਾਂ ਫਿਰ ਏਦਾਂ ਕਰੀ, ਬੱਚੇ ਨੂੰ ਨਾਲ ਲੈ ਕੇ ਤੇ ਪੱਠੇ ਸਿਰ ਤੇ ਲੈ ਜਾ।
ਆ ਜਾ ਮਗਰ ਮਗਰ ਆ ਜਾ।
ਦੋ ਇੱਕ।
ਮੈਂ ਗੱਲ ਇਹ ਸੋਚਣ ਦੀ ਸੀ ਵੀ ਅਸੀਂ ਉਹਨਾਂ ਨੂੰ ਨਾ ਸੱਦ ਲਈਏ ਇੱਥੇ ਕੱਲ ਨੂੰ। ਬੋਲ ਦੇਣਾ ਇਹਨਾਂ ਨਾਲ ਹੀ।
ਆਪੇ ਆਂਦਾ ਇਹਦਾ ਵਾ ਕੱਲੇ ਦਾ।
ਉਹਨਾਂ ਨੂੰ ਵਿਚਾਰੀ ਨੂੰ ਸਮਝ ਆ ਗਈ ਆ ਤੇ ਸਿਰ ਤੇ ਇਦਾਂ ਤਰ੍ਹਾਂ ਕੇ ਬੈਠਾ ਵਾ।
ਚੱਲ ਯਾਰ ਫੇਰ ਆਵਾਂ ਇਕੱਠੀਆਂ ਨੇ।
ਚਲੋ ਸੋਚਦੇ ਤੇ ਨਹੀਂ ਆ, ਮੂੰਹ ਤੇ ਕੋਈ ਵੀ ਨਹੀਂਗਾ ਕਹਿੰਦਾ ਹੈਗਾ, ਇਹ ਕਿ ਮਨ ਦੇ ਵਿੱਚ ਤੇ ਬੰਦਾ ਕਰਦਾ ਹੀ ਆ ਨਾ।
ਉਹ ਜੇ ਹੁਣ ਉਹਨਾਂ ਨਾਲ ਨਾਲ ਨਾ ਕਰਨਾ ਨਾ।
ਮਿਊਜ਼ਿਕ ਕਿੱਥੋਂ ਆ ਗਿਆ ਵਿੱਚ?
ਦੋ ਇੱਕ।
ਉਹ ਜੇ ਭਾਬੀ ਹੁਣ ਨਾਲ ਨਾ ਨਾ ਗਏ, ਨਾਲ ਨਾ ਨਾ ਯਾਰ ਨਿਕਲ ਨਹੀਂ ਲਿਆ ਮੂੰਹ ਚੋਂ।
ਕਿਉਂ ਨਿਕਲਦੇ ਆ?
ਇਹ ਭਾਜੀ ਹੁਣ ਨਾਲ ਕਹਿ ਦੇਣਾ।
ਇਹਦੇ ਨਾਲ ਤਾਂ
ਭਾਜੀ ਕਹਿ ਦੋ।
ਭਾਜੀ ਨਾਲ ਕਹਿ ਦੇਣਾ, ਭਾਜੀ ਨਾਲ ਕਹਿ ਦੇਣਾ। ਉਹ ਜੇ ਭਾਜੀ ਹੁਣ ਨਾਲ ਨਾ ਨਾ ਗਏ।
ਅਬੇ ਚਪੇੜਾ ਮਾਰੋ, ਲਾਈਵ ਚਪੇੜਾ।
ਕੁਝ ਬੜਾ ਹੁੰਦਾ ਜਦੋਂ ਕੋਈ ਅੜ ਜਾਂਦਾ ਤੇ ਮੇਰੇ ਨਾਲ ਰਲ।
ਆ ਚੂੜਾ ਪਾ ਲਾ ਉਹਨੇ, ਚੂੜਾ ਚੂੜਾ ਪਾ ਕੇ ਤੇ ਨੱਚ ਕੇ ਦੱਸ ਕਰੀ।
ਭਾਜੀ ਨਾਲ ਨਾ ਨਾ।
ਅਸਲ 'ਚ ਨਾ ਉਹ ਗੱਲ ਦੇ ਵਿੱਚ ਨੰਨੇ ਬੜੇ ਆ, ਜੇ ਭਾਜੀ ਹੁਣਾਂ ਨਾਲ ਨੰਨਾ ਗਏ ਇਹਨੂੰ ਪੂਰਾ ਤਾਂ ਕਲੀਅਰ ਬੋਲ।
ਤੂੰ ਕਹੀਂ ਇਹਨੂੰ ਵੀ ਤੂੰ ਉਹ ਕਹੀਂ ਭਲਾ ਓਏ।
ਜੇ ਭਾਜੀ ਹੁਣਾਂ
ਉਹਨਾਂ ਦੇ ਨਾਲ ਲਾਵਾਂਗੇ।
ਆਪਾਂ ਦੇ ਦੋ ਕੁੜੀਆਂ ਪਾ ਦੇ।
ਭਾਵੇਂ ਕਹਿੰਦੇ ਮੈਂ ਦੱਸ ਨਹੀਂ ਰੁਕ ਜਾ ਇਹਨਾਂ ਨੂੰ ਇੱਕ ਮਿੰਟ।
ਸਿਆਣਾ ਕੋਈ ਨਾ ਬਣਿਓ।
ਤੁਸੀਂ ਲਵਲੀ ਇਦਾਂ ਬੋਲ ਸਕਦੇ ਜੇ, ਮੇਰੀ ਗੱਲ ਸੁਣ, ਤੁਸੀਂ ਇਦਾਂ ਬੋਲੇ ਨਾ, ਤੁਸੀਂ ਪੂਰਾ ਬੋਲਣਾ, ਪੂਰੇ ਅੱਖਰ ਬੋਲਣੇ ਆ। ਜੇ ਭਾਜੀ ਹੁਣਾਂ ਦੇ ਨਾਲ ਅਸੀਂ ਨਾ ਗਏ।
ਭਾਜੀ ਹੁਣਾਂ ਦੇ ਨਾਲ ਅਸੀਂ ਨਾ ਗਏ।
ਹਾਂ।
ਸਿਆਣਾ ਸੱਚ ਹੀ ਗਿਆ ਵਾ।
Hello hello hello.
ਹਾਏ ਰੱਬਾ। ਹੈਲੋ।
ਉਹ ਹੁਣ ਭਾਜੀ ਨਾਲ ਵੀ ਜਾਣਾ ਪੈਣਾ।
ਚ ਹੋਏ ਨਾ ਹੋਏ ਨਾ।
ਐਂਡ ਵਨ।
ਉਹ ਭਾਜੀ ਨਾਲ ਵੀ ਜਾਣਾ ਪੈਣਾ ਵਾ ਨਾ, ਉਹ ਵੀ ਕਹਿਣ ਡੇ ਸੀ ਮੈਨੂੰ ਵੀ ਅਸੀਂ ਵੀ ਜਾਣਾ ਵਾ ਪਿੰਡ, ਤੇ ਜੇ ਨਾ ਗਏ ਨਾ ਉਹਨਾਂ ਫੇਰ ਗੁੱਸਾ ਕਰਨਾ ਵਾ। ਦੋ ਇੱਕ।
ਏਦਾਂ ਨਾ ਖੁਸ਼ ਰਿਹਾ ਕਰ, ਠੀਕ ਆ? ਜਦੋਂ ਬੰਦਾ ਘਰ ਆਵੇ ਨਾ, ਉਹਨੂੰ ਖੜੇ ਮਿੱਠੇ ਮਿੱਠੇ।
ਹਾਂਜੀ,
ਦੋ ਇੱਕ।
ਅੱਜ ਬੜੀ ਤਿਆਰੀ ਕੀਤੀ ਹੈ ਰੁਪਿੰਦਰ।
ਦੀਦੀ ਤਿਆਰੀ ਕੀ ਕਰਨੀ ਆ, ਇਹਨਾਂ ਨੇ ਆਉਣਾ।
ਮੈਂ ਦੋ ਇੱਕ।
ਰੁਪਿੰਦਰ ਅੱਜ ਬੜੀ ਤਿਆਰੀ ਕੀਤੀ ਹੈ।
ਦੀਦੀ ਤਿਆਰੀ ਕੀ ਕਰਨੀ ਆ, ਇਹਨਾਂ ਦਾ ਫੋਨ ਆਇਆ ਸੀ ਸਵੇਰੇ।
ਦੋ ਇੱਕ।
ਮੈਂ ਕਿਹਾ ਥੋੜਾ ਜਿਹਾ ਕੁਝ ਬਣਾ ਲੈਂਦੇ ਆ।
ਮੈਂ ਕਹਿੰਨੀ ਆ ਤੇਰੇ ਭਾਜੀ ਨੂੰ, ਫਿਰ ਉਹ ਸ਼ਹਿਰੋਂ ਲੈ ਆਉਂਦੇ ਉਹਨੂੰ।
ਆਹ ਚੱਲ ਜਾ ਕੇ ਲੈ।
ਦੋ ਇੱਕ।
ਚੱਲ ਤੂੰ ਨਾ ਕੁਝ ਖਾਣ ਨੂੰ ਬਣਾ ਲਾ ਤੇ ਮੈਂ ਵੀ ਤੇਰੀ ਮਦਦ ਕਰਾ ਦਿੰਦੀ ਨਾਲ, ਠੀਕ ਆ?
ਹਾਂਜੀ।
ਤੇ ਨਾਲੇ ਮੈਂ ਤੇਰੀ ਭਾਜੀ ਨੂੰ ਕਹਿੰਨੀ ਆ ਲੈਣ ਆਉਣ ਜਾ ਕੇ, ਠੀਕ ਆ? ਚੇਤਾ ਨਾ ਭੁੱਲ ਜੇ ਕਿਤੇ ਉਹਨਾਂ ਨੂੰ।
ਹਾਂਜੀ ਚੱਲ ਦੀਦੀ ਕਹਿ ਹੋ ਜਾ ਕੇ।
ਚੱਲ ਠੀਕ ਆ।
ਦੋ ਇੱਕ।
ਚੱਲ ਤੂੰ ਰਸੋਈ 'ਚ ਵੇਖ ਲੈ, ਠੀਕ ਆ? ਕੁਝ ਬਣਾ ਲਾ।
ਹੁਣ ਵੇਲਾ ਦੀਦੀ ਨਾਲ ਮੈਂ ਰਲ ਮਿਲ ਕੇ ਕੰਮ ਕਰਦੀ ਆ ਤੇ ਉਹਨਾਂ ਨੇ ਵੀ ਕੋਈ ਗੱਲ ਨਹੀਂ ਕੀਤੀ। ਜਦੋਂ ਫਿਰ ਮੇਰੇ ਵਿੱਚ ਥੋੜੀ ਜਿਹੀ ਹੈਗੀ ਸੀ ਖੂਬੀ, ਖੂਬੀ ਨਹੀਂ, ਹੁਣ ਨਹੀਂ ਕੋਈ ਗੱਲ ਹੋ ਜਾਂਦੀ। ਸਹੀ ਗੱਲ ਸਿਆਣਿਆਂ ਨੇ ਵੈਸੇ ਸੱਚ ਹੀ ਕਿਹਾ ਵਾ ਕਿ ਨਹੀਂ ਕੰਮ ਰਲ ਮਿਲ ਕੇ ਕਰਨਾ ਚਾਹੀਦਾ ਵਾ ਭਾਵੇਂ।
ਦੋ ਇੱਕ।
ਵੈਸੇ ਨਾ ਸਿਆਣਿਆਂ ਨੇ ਸੱਚ ਹੀ ਕਿਹਾ ਵਾ ਕਿ ਫਿਰ
ਦੋ ਇੱਕ।
ਸਿਆਣਿਆਂ ਨੇ ਵੈਸੇ ਨਾ ਸੱਚ ਹੀ ਕਿਹਾ ਵਾ ਕਿ ਏਕਤਾ 'ਚ ਹੀ ਬਲ ਹੁੰਦਾ ਵਾ।
ਠੀਕ ਦਾ ਨਾ ਵਿਚਾਰਾ।
ਕੋਈ ਗੱਲ ਨਹੀਂ, ਫੋਨ ਕਰ ਹੀ ਦੇਣਾ ਮੈਨੂੰ।
ਅੱਜ ਨਾ ਮੈਨੂੰ ਬੜੀ ਖੁਸ਼ੀ ਹੋਣ ਡਈ ਆ। ਚੱਲ ਕੇ ਲੈ ਆਉਣਾ ਉਹਨੂੰ।
ਮੇਰੇ ਤੇ ਫੋਨ ਦੀ ਕੋਈ ਗੱਲ ਨਹੀਂ, ਲੈ ਆਉਣਾ ਜਾ ਕੇ, ਹੈਗਾ ਟਾਈਮ ਅਜੇ।
ਠੀਕ ਆ, ਤੇ ਤੁਸੀਂ ਟਾਈਮ ਨਾਲ ਚੱਲ ਜਿਓ, ਠੀਕ ਆ?
ਕੋਈ ਗੱਲ ਨਹੀਂ, ਚੱਲ ਚੱਲਿਆ। ਇੱਕੋ ਗੱਲ ਕਰ ਹੁਣ ਕੋਈ ਹੋਰ। ਕੀ ਬਣਾਇਆ ਮੈਂ ਖਾਣ ਨੂੰ ਤੁਸੀਂ?
ਲੱਗੀ ਆ ਜੇ ਬਣਾਉਣ ਰੁਪਿੰਦਰ।
ਤੇ ਲੈ ਕੇ ਆਉਣਾ ਕੁਛ।
ਦੋ ਇੱਕ।
ਮੈਂ ਕਿਹਾ ਕੀ ਬਣਾਇਆ ਖਾਣ ਨੂੰ?
ਦੋ ਇੱਕ।
ਫਿਰ ਰਮਨ ਆਹ ਤੇ ਪੰਗਾ ਹੋਰ ਪੈ ਗਿਆ ਵਾ, ਉਹ ਤੇ ਸ਼ਹਿਰ ਮੁੰਡਾ ਕਹਿਣ ਡਿਆ ਗਏ ਆ ਨਹੀਂ ਯਾਰ।
ਸੰਦੀਪ ਗਿਆ ਉਹ।
ਅੱਛਾ ਅੱਛਾ।
ਤੇ ਉਹ ਫਿਰ ਰੁਪਿੰਦਰ ਕਹਿੰਦੀ ਇਕੱਠੇ ਚੱਲ ਜਾਈਂ ਕੱਲ ਨੂੰ।
ਤੇ ਕੋਈ ਗੱਲ ਨਹੀਂ, ਅੱਜ ਹੀ ਚੱਲ ਜਾਂਦੇ ਆ।
ਨਹੀਂ ਅੱਜ ਥੱਕਾ ਟੁੱਟਾ ਆਇਆ ਵਾਂ।
ਟੱਕਾ ਟੁੱਟਾ।
ਠੀਕ ਠਾਕ ਪੁੱਜ ਗਏ?
ਦੋ ਇੱਕ।
ਹੋਰ ਕਿਵੇਂ, ਠੀਕ ਠਾਕ ਰਿਹਾ ਸਫ਼ਰ?
ਹਾਂ ਠੀਕ ਠਾਕ ਰਿਹਾ।
ਇੱਕ।
ਅੱਜ ਨਾ ਰੁਪਿੰਦਰ ਵਿਚਾਰੀ ਸਵੇਰ ਦੀ ਕੰਮ ਕਰਨ ਡਈ ਆ, ਉਹਨੇ ਬੜਾ ਕੁਝ ਬਣਾਇਆ ਤੇਰੇ ਵਾਸਤੇ।
ਅੱਛਾ।
ਤੇ
ਮੈਂ ਪਾਣੀ ਪੀਣਾ।
ਤੇ ਹੁਣ ਉਧਰ ਨੂੰ ਚਲ ਗਏ ਤੇ ਫਿਰ ਉਹ ਬਹੁਤ ਸਾਰਾ ਕੁਝ ਵੇਸਟ ਹੀ ਜਾਣਾ ਵਾ। ਏਦਾਂ ਕਰ ਵੀ ਉਹ
ਦੋ ਇੱਕ।
ਅੱਜ ਤੇ ਨਾ ਰੁਪਿੰਦਰ ਵਿਚਾਰੀ ਸਵੇਰ ਦੀ ਲੱਗੀ ਆ, ਪਹਿਲਾਂ ਵਿਚਾਰੀ ਨੇ ਸਫਾਈਆਂ ਕੀਤੀਆਂ ਰਸੋਈ 'ਚ।
ਗੋ ਗੋ ਗੋ
ਗੋਹਾ ਰਹਿ ਗਿਆ ਸੁੱਟਣ ਵਾਲਾ, ਉਹ ਨੀ ਸੁੱਟਿਆ।
ਗੋਆ ਨਹੀਂ ਸੁੱਟਿਆ ਬਸ।
ਬਾਕੀ ਸਾਰੇ ਕੰਮ ਕਰ ਲਏ।
ਇੱਕ।
ਅੱਜ ਨਾ ਰੁਪਿੰਦਰ ਵਿਚਾਰੀ ਨਾ ਸਵੇਰ ਦੀ ਲੱਗੀ ਆ, ਪਹਿਲਾਂ ਸਫਾਈਆਂ ਕੀਤੀਆਂ, ਫਿਰ ਰਸੋਈ 'ਚ ਕੰਮ ਕੀਤਾ, ਤੇਰੀ ਮਨਪਸੰਦ ਦਾ ਉਹਨੇ ਸਾਰਾ ਕੁਝ ਬਣਾਇਆ।
ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਆ ਕਿ।